ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਅੱਜ ਦਾ ਇਹ ਖਾਸ ਪ੍ਰੋਗਰਾਮ। ਖਾਸ ਪ੍ਰੋਗਰਾਮ ਇਸ ਲਈ ਕਿਉਂਕਿ ਪੰਚਾਇਤੀ ਚੋਣਾਂ ਜੋ ਨੇ ਉਹ ਹੋ ਕੇ ਹਟੀਆਂ ਨੇ ਤੇ ਅਜਿਹੇ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ, ਜਿਸ ਦੇ ਲਈ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਗਿੱਦੜਬਾਹਾ, ਡੇਰਾ ਬਾਬਾ ਨਾਨਕ, Chabbewal ਦੀ ਗੱਲ ਕਰ ਲਈਏ ਤਾਂ ਅਜਿਹੇ ਦੇ ਵਿੱਚ ਜੋ ਹੈ ਲਗਾਤਾਰ ਹੀ ਸਿਆਸੀ ਪਾਰਟੀਆਂ ਨੇ ਉਹ ਵੀ ਪੱਬਾਂ ਭਾਰ ਨੇ। ਤੇ ਅਜਿਹੇ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ Chabbewal ਸੀਟ ਨੂੰ ਲੈ ਕੇ, ਕਿਉਂਕਿ ਗਿੱਦੜਬਾਹਾ ਜੋ ਕਿ ਸਭ ਤੋਂ ਜ਼ਿਆਦਾ ਹੌਟ ਸੀਟ ਮੰਨੀ ਜਾ ਰਹੀ ਹੈ, ਪਰ ਉਸ ਉੱਤੇ ਅਸੀਂ ਪਹਿਲਾਂ ਗੱਲਬਾਤ ਕਰ ਚੁੱਕੇ ਹਾਂ ਤੇ ਅੱਜ ਕਰਾਂਗੇ Chabbewal, ਜਿੱਥੋਂ ਕਿ ਜੋ ਉਮੀਦਵਾਰ ਨੇ ਮੈਦਾਨ ਦੇ ਵਿੱਚ ਨਿੱਤਰ ਚੁੱਕੇ ਨੇ। ਇਸ਼ਾਨ Chabbewal ਦੀ ਗੱਲ ਕਰ ਲਈਏ, ਭਾਵੇਂ ਰਣਜੀਤ ਦੀ ਗੱਲ ਕਰ ਲਈਏ, ਭਾਵੇਂ ਇਸ ਦੇ ਵਿੱਚ ਅਸੀਂ ਗੱਲ ਕਰ ਲਈਏ ਸੋਹਣ ਸਿੰਘ ਠੰਡਲ, ਤਾਂ ਅਜਿਹੇ ਦੇ ਵਿੱਚ ਇਹਨਾਂ ਉੱਤੇ ਵਿਸ਼ਵਾਸ ਜਤਾਇਆ ਗਿਆ। ਇੱਕ ਪਾਸੇ ਰਣਜੀਤ ਕੁਮਾਰ ਜੋ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਜੋ ਕਿ ਬੀਐਸਪੀ ਛੱਡ ਕੇ ਆਏ ਸੀ, ਦੂਜੇ ਪਾਸੇ ਗੱਲ ਕਰ ਲਈਏ ਇਸ਼ਾਨ Chabbewal ਦੀ ਤਾਂ ਉਹ ਰਾਜਕੁਮਾਰ, ਡਾਕਟਰ ਰਾਜਕੁਮਾਰ Chabbewal ਜਿਨ੍ਹਾਂ ਦੇ ਪੁੱਤ ਨੇ, ਜਿਨ੍ਹਾਂ ਉੱਤੇ ਵਿਸ਼ਵਾਸ ਜਤਾਇਆ ਗਿਆ। ਸੋਹਣ ਸਿੰਘ ਠੰਡਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਹੁਣੇ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਲਗਾਤਾਰ ਹੀ ਇਹਨਾਂ ਦੇ ਵੱਲੋਂ ਦਾਅਵੇ ਠੋਕੇ ਜਾ ਰਹੇ ਨੇ ਜਿੱਤ ਦੇ, ਪਰ ਜਿੱਤੇਗਾ ਕੌਣ ਇਹ ਫੈਸਲਾ ਤੁਸੀਂ ਕਰਨਾ ਹੈ, ਲੋਕਾਂ ਨੇ ਕਰਨਾ ਹੈ। ਤਾਂ ਆਖਰ ਹਵਾ ਕੀ ਕਹਿ ਰਹੀ ਹੈ, ਵਿਸਥਾਰਪੂਰਵਕ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਤਾਂ ਵਿਸਥਾਰਪੂਰਵਕ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ, ਜਿਨ੍ਹਾਂ ਦਾ ਨਾਮ ਹੈ ਸ਼ੇਰ ਗਿੱਲ, ਯਾਨੀ ਸੁਖਵੀਰ ਸ਼ੇਰਗਿੱਲ, ਜਿਨ੍ਹਾਂ ਦੇ ਨਾਲ ਜੋ ਹੈ ਰਾਬਤਾ ਕਾਇਮ ਕਰਾਂਗੇ ਤੇ ਜ਼ਮੀਨੀ ਪੱਧਰ ਉੱਤੇ ਉਹ ਵਿਚਰਦੇ ਨੇ, ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਉਹ ਵੀ ਦੇਖਾਂਗੇ। ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਅੱਗੇ ਪ੍ਰੋਗਰਾਮ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਸ਼ੇਰਗਿੱਲ, ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ Chabbewal ਜੋ ਸੀਟ ਹੈ ਜਿਸ ਦੇ ਵਿੱਚ ਇਸ਼ਾਨ ਹੈ, ਰਣਜੀਤ ਜੀ ਨੇ ਤੇ ਅਜਿਹੇ ਦੇ ਵਿੱਚ ਸੋਹਣ ਸਿੰਘ ਠੰਡਲ ਵੀ ਨੇ, ਤਾਂ ਮੈਦਾਨ ਦੇ ਵਿੱਚ ਨਿੱਤਰੇ ਜ਼ਰੂਰ ਹੋਏ ਨੇ, ਲਗਾਤਾਰ ਜੋ ਚੋਣ ਪ੍ਰਚਾਰ ਹੈ ਕੀਤਾ ਜਾ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਆਉਂਦਾ ਹੈ ਕਿ ਆਖਰ ਇਹ ਤਾਂ ਦਾਅਵੇ ਠੋਕ ਰਹੇ ਨੇ ਕਿ ਅਸੀਂ ਜਿੱਤਾਂਗੇ, ਪਰ ਲੋਕ ਕੀ ਕਹਿ ਰਹੇ ਨੇ, ਜ਼ਮੀਨੀ ਪੱਧਰ ਤੇ ਲੋਕਾਂ ਦਾ ਕੀ ਲੱਗਦਾ ਹੈ, ਹਵਾ ਕਿਸ ਪਾਸੇ ਨੂੰ ਜਾ ਰਹੀ ਹੈ?
ਬਿਲਕੁਲ ਕਵਿਤਾ, ਇੱਕ ਇੱਕ ਕਰਕੇ ਆਪਾਂ ਹਰੇਕ ਉਸ ਪੁਆਇੰਟ ਦੇ ਉੱਪਰ ਗੱਲ ਕਰਾਂਗੇ, ਦਰਸ਼ਕਾਂ ਤੱਕ ਭਰਪੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਦਰਅਸਲ ਹਲਕਾ Chabbewal, ਜਿਵੇਂ ਤੁਸੀਂ ਗਿੱਦੜਬਾਹਾ ਦੀ ਗੱਲ ਕੀਤੀ ਹੈ, ਹਲਕਾ Chabbewal ਵੀ ਇਸ ਵਕਤ ਹੌਟ ਸੀਟ ਬਣਿਆ ਪਿਆ ਹੈ। ਹੌਟ ਸੀਟ ਤਾਂ ਕਰਕੇ ਬਣਿਆ ਪਿਆ ਹੈ ਕਿਉਂਕਿ ਉੱਥੇ ਰਾਜਕੁਮਾਰ Chabbewal ਜਿਹੜੇ ਨੇ, ਡਾਕਟਰ ਰਾਜਕੁਮਾਰ Chabbewal, ਉਹ ਬਤੌਰ ਮੈਂਬਰ ਪਾਰਲੀਮੈਂਟ ਵਿਚਰ ਰਹੇ ਨੇ। ਉਹਨਾਂ ਦੇ ਪੁੱਤਰ ਨੂੰ ਟਿਕਟ ਮਿਲਣੀ, ਉਹਨਾਂ ਦੇ ਪੁੱਤਰ ਦੇ ਉੱਪਰ ਜ਼ੋਰ ਅਜ਼ਮਾਇਸ਼ ਪੂਰੀ ਪਾਰਟੀ ਦੀ ਕਿਵੇਂ ਦੀ ਹੋਣੀ ਹੈ, ਇਹਦਾ ਵੀ ਅਸੀਂ ਅਨੁਭਵ ਲਗਾ ਸਕਦੇ ਹਾਂ, ਅਨੁਮਾਨ ਲਗਾ ਸਕਦੇ ਹਾਂ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਰਣਜੀਤ ਕੁਮਾਰ, ਕਿੱਟੀ ਜੀ, ਉਹਨਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵੱਲੋਂ ਜਿਹੜਾ ਜਤਾਇਆ ਗਿਆ ਭਰੋਸਾ, ਉਹਨੂੰ ਵੀ ਉਹ ਤੋੜਨਗੇ ਨਹੀਂ।
ਹੂੰ
ਉਸ ਭਰੋਸੇ ਨੂੰ ਵੀ ਕਾਇਮ ਰੱਖਣ ਦੀਆਂ ਪੂਰੀਆਂ ਗਤੀਵਿਧੀਆਂ, ਪੂਰੀਆਂ ਕਾਰਗੁਜ਼ਾਰੀਆਂ ਜ਼ੋਰ ਅਜਮਾਇਸ਼ ਦੇ ਪੱਧਰ ਦੇ ਉੱਪਰ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਨਾਲ ਜੇਕਰ ਸੋਹਣ ਸਿੰਘ ਠੰਡਲ ਹੋਣਾਂ ਦੀ ਗੱਲ ਕਰੀਏ ਤਾਂ ਸਾਬਕਾ ਕੈਬਨਿਟ ਮੰਤਰੀ ਨੇ, ਪੰਜਾਬ ਦਾ ਬਹੁਤ ਸਾਰਾ ਉਹਨਾਂ ਦੇ ਵੱਲੋਂ ਪੈਸੇ ਦਾ ਲੈਣ ਦੇਣ ਜਿਹੜਾ ਪਿੰਡਾਂ ਦੇ ਵਿੱਚ ਲਾਉਣ ਦੀ ਗੱਲ ਆਪਣੇ ਬਹੁਤ ਸਾਰੇ ਬਿਆਨਾਂ ਦੇ ਵਿੱਚ ਕਹੀ ਗਈ।
ਹੂੰ ਹੂੰ
ਪਿਛਲੇ ਸਮੇਂ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਮਿਲਿਆ, ਇੰਟਰਵਿਊ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਪੁੱਛੀਆਂ ਦੱਸੀਆਂ ਗਈਆਂ ਤੇ ਉਹਨਾਂ ਸਾਰੀਆਂ ਚੀਜ਼ਾਂ ਦੇ ਵਿਚਕਾਰ ਸੋਹਣ ਸਿੰਘ ਠੰਡਲ ਹੋਣਾਂ ਦਾ ਇਹ ਵੱਡੇ ਪੱਧਰ ਦੇ ਉੱਪਰ, ਮੋਟੇ ਪੱਧਰ ਦੇ ਉੱਪਰ ਦਾਅਵਾ ਸੀ ਕਿ ਭਾਈ ਬੀਜੇਪੀ ਦੇ ਵਿੱਚ ਜਾਣ ਦਾ ਮਤਲਬ ਇਹ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਣੇ ਹਥਿਆਰ ਸੁੱਟ ਦਿੱਤੇ, ਹੱਥ ਖੜੇ ਕਰ ਦਿੱਤੇ ਕਿ ਭਾਈ ਅਸੀਂ ਨਹੀਂ ਲੜਾਂਗੇ।
ਜੀ। ਹੂੰ ਹੂੰ ਜੀ। ਹੂੰ
ਇਸ ਕਰਕੇ ਉਹ ਕਹਿੰਦੇ ਕਿ ਮੈਂ ਤਾਂ ਆਪਣੇ ਹਲਕੇ ਦੀ ਸੇਵਾ ਕਰਨੀ ਹੈ।
ਹੂੰ
ਸੇਵਾ ਕਰਨ ਦਾ ਕਰਕੇ ਉਹ ਕਹਿੰਦੇ ਕਿ ਭਾਈ ਮੈਂ ਬੀਜੇਪੀ ਵਾਲੇ ਪਾਸੇ ਨੂੰ ਆਇਆ। ਹਾਲਾਂਕਿ ਬੀਜੇਪੀ ਦੇ ਉੱਪਰ ਲੋਕਾਂ ਦੇ ਵੱਲੋਂ ਯਕੀਨ ਕਿੰਨਾ ਕੁ ਜਤਾਇਆ ਜਾਣਾ ਹੈ, ਇਹ ਵੀ ਆਉਣ ਵਾਲਾ ਸਮਾਂ ਬਿਆਨੇਗਾ।
ਹੂੰ
ਪਰ ਮਾਹੌਲ ਦੀ, ਹਵਾ ਦੀ ਜੇਕਰ ਗੱਲ ਕਰੀਏ ਤਾਂ ਪੱਬਾਂ ਭਾਰ ਹੋ ਕੇ ਪਾਰਟੀਆਂ ਤਿੰਨੇ ਲੱਗੀਆਂ ਪਈਆਂ ਨੇ।
ਹੂੰ ਹੂੰ
ਇਸ ਤਿਕੋਣੇ ਮੁਕਾਬਲੇ ਦੇ ਵਿੱਚ ਹੁਣ ਬਾਜੀ ਕੌਣ ਮਾਰਦਾ ਹੈ, ਇਹ ਜਿਹੜਾ ਆਉਣ ਵਾਲਾ ਸਮਾਂ ਬਿਆਨੇਗਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਇਹ ਸਾਰੀ ਕਾਰਗੁਜ਼ਾਰੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਇਹਨਾਂ ਤਿੰਨਾਂ ਪਾਰਟੀਆਂ ਦੇ ਵੱਲੋਂ ਆਪਣੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੁਣ ਆਉਣ ਵਾਲੇ ਕੱਲ੍ਹ ਨੂੰ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਵੀ ਪੰਜਾਬ ਦੀ ਫੇਰੀ ਦੇ ਉੱਪਰ ਆਇਆ ਜਾਣਾ।
ਜੀ। ਹੂੰ
ਪਹਿਲਾਂ ਤਾਂ ਉਹ ਪੰਚਾਇਤਾਂ ਨੂੰ ਸਹੁੰ ਚੁਕਾਉਣਗੇ, ਉਸ ਤੋਂ ਬਾਅਦ ਉਹਨਾਂ ਨੇ Chabbewal ਵੀ ਜਾਣਾ ਹੈ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਵੀ ਜਾਣਾ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਪ੍ਰਭਾਵਿਤ ਕਰਦੀਆਂ ਨੇ ਇਸ ਚੋਣ ਮੈਦਾਨ ਨੂੰ।
ਹੂੰ ਹੂੰ
ਤੇ ਹਲਕਾ Chabbewal ਦਾ ਚੋਣ ਮੈਦਾਨ ਜਿਹੜਾ ਇਸ ਵਕਤ ਤੁਹਾਡੇ ਕਹਿਣ ਵਾਂਗੂ ਭਖਿਆ ਪਿਆ, ਬਿਲਕੁਲ ਉਸ ਦੇ ਵਿੱਚ ਨਿੱਤਰੇ ਪਏ ਉਮੀਦਵਾਰ ਜਿਹੜੇ ਨੇ ਉਹ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਤੇ ਪੱਬਾਂ ਭਾਰ ਹੋਏ ਪਏ ਨੇ।
ਜੀ। ਹੂੰ ਹੂੰ ਪਰਿਵਾਰਵਾਦ ਨੂੰ ਲੈ ਕੇ ਵੀ ਬਹੁਤ ਗੱਲਾਂ ਹੋ ਰਹੀਆਂ ਨੇ ਕਿ ਪਰਿਵਾਰਵਾਦ ਜਾਂ ਫਿਰ ਦਲ ਬਦਲੂਆਂ ਦੀ ਗੱਲ ਕਰ ਲਈਏ ਕਿ ਜੋ ਪਾਰਟੀ ਛੱਡ ਕੇ ਆਏ ਨੇ ਉਹਨਾਂ ਉੱਤੇ ਹੀ ਜ਼ਿਆਦਾ ਵਿਸ਼ਵਾਸ ਜਤਾਇਆ ਜਾ ਰਿਹਾ।
ਜੀ। ਹੂੰ
ਬੀਜੇਪੀ ਪਹਿਲਾਂ ਦੀ ਗੱਲ ਕਰ ਲਈਏ, ਵਿਧਾਨ ਸਭਾ ਦੀ ਗੱਲ ਕਰ ਲਈਏ ਭਾਵੇਂ ਅਸੀਂ, ਹੈ ਨਾ, ਅਜਿਹੇ ਦੇ ਵਿੱਚ ਹੁਣ ਸੋਹਣ ਸਿੰਘ ਠੰਡਲ ਜੋ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਏ, ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ, ਸ਼ਾਮਲ ਹੁੰਦੇ ਸਾਰ ਹੀ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ।
ਜੀ। ਹੂੰ ਜੀ।
ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ ਸੂਬੇ ਦੇ ਵਿੱਚ ਸਰਕਾਰ ਪੱਕੀ ਹੈ।
ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਆਪਾਂ ਘੋਖੀਏ, ਪੜਤਾਲੀਏ ਜਾਂ ਫਿਰ ਇਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਰਿਸ਼ਤਾ ਰਿਹਾ, ਉਹ ਰਿਸ਼ਤਾ ਅੰਦਰ ਖਾਤੇ ਟੁੱਟਾ ਨਹੀਂ, ਇਹ ਸਿਆਸੀ ਮਾਹਰ ਕਹਿ ਰਹੇ ਨੇ।
ਹੂੰ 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 ਹੂੰ
ਇਹ ਸਾਰੀ ਚੀਜ਼ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਹੁਣ ਗਤੀਵਿਧੀਆਂ ਬਣੀਆਂ ਪਈਆਂ ਨੇ ਜਾਂ ਫਿਰ ਸੋਹਣ ਸਿੰਘ ਠੰਡਲ ਹੋਣਾਂ ਦੇ ਵੱਲੋਂ ਠੋਕੇ ਜਾਂਦੇ ਦਾਅਵੇ, ਸੋਹਣ ਸਿੰਘ ਠੰਡਲ ਹੋਣਾਂ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ, ਉਹਨਾਂ ਬਿਆਨਾਂ ਦੇ ਵਿੱਚ ਵੀ ਕਿਤੇ ਕਤਾਈ ਤਾਂ ਇਹ ਸਾਰੀਆਂ ਚੀਜ਼ਾਂ ਝਲਕਦੀਆਂ ਨੇ, ਝਾਕਦੀਆਂ ਨੇ ਕਿ ਭਾਈ ਬੀਜੇਪੀ ਦੇ ਸੰਪਰਕ ਦੇ ਵਿੱਚ, ਬੀਜੇਪੀ ਦੇ ਜਿਹੜੇ ਖੇਮੇ ਦੇ ਵੱਡੇ ਆਗੂ ਨੇ ਉਹ ਉਹਨਾਂ ਦੇ ਸੰਪਰਕ ਦੇ ਵਿੱਚ ਨੇ ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਜ਼ਰੂਰ ਉਹਨਾਂ ਦੇ ਵਾਲੇ ਪਾਸੇ ਨੂੰ ਆਉਣਗੀਆਂ।
ਜੀ। ਹੂੰ
ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਉਹਨਾਂ ਦੇ ਵੱਲੋਂ ਜਿਹੜੀਆਂ ਕਾਰਗੁਜ਼ਾਰੀਆਂ ਨਿਭਾਈਆਂ ਗਈਆਂ ਜਾਂ ਫਿਰ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਦੇ ਤੌਰ ਦੇ ਉੱਪਰ ਜਿਹੜੇ ਵੀ ਕੰਮਕਾਜ ਆਪਣੇ ਇਲਾਕੇ ਦੇ ਵਿੱਚ ਲਿਆਂਦੇ ਗਏ, ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਮਜ਼ਬੂਤ ਤਾਂ ਜ਼ਰੂਰ ਕਰਦੀਆਂ ਨੇ।
ਹੂੰ ਹੂੰ
ਪਰ ਜਿਵੇਂ ਤੁਸੀਂ ਗੱਲ ਕੀਤੀ ਹੈ, ਜਿਹੜੇ ਦਲ ਬਦਲੂਆਂ ਦੀ ਜਾਂ ਫਿਰ ਪਰਿਵਾਰਵਾਦ ਦੀ, ਤਾਂ ਇੱਥੇ ਆਪਾਂ ਨੂੰ ਸਮਝਣਾ ਪਵੇਗਾ ਕਿ Chabbewal ਦੇ ਵਿੱਚ ਜਿੰਨੇ ਵੀ ਉਮੀਦਵਾਰ ਖੜੇ ਨੇ, ਇਹ ਆਪੋ ਆਪਣੀ ਪਾਰਟੀ ਦੇ ਵਿੱਚੋਂ ਹੈ ਹੀ ਨਹੀਂ, ਕਿਉਂਕਿ ਕਾਂਗਰਸ ਦੇ ਵਿੱਚ ਜਿਹੜੇ ਆਏ ਨੇ ਉਹ ਬੀਐਸਪੀ ਤੋਂ ਆਏ ਨੇ ਤੇ ਬੀਐਸਪੀ ਦਾ ਪੁਰਾਣਾ ਜੇਕਰ ਆਪਾਂ ਇਤਿਹਾਸ ਵੇਖੀਏ, ਪਵਨ ਕੁਮਾਰ ਟੀਨੂ ਹੋਣ, ਸੁਖਵਿੰਦਰ ਕੋਟਲੀ ਹੋਣ, ਇਹ ਬੀਐਸਪੀ ਦੇ ਵੱਲੋਂ ਤਿਆਰ ਕੀਤੇ ਗਏ ਉਹ ਲੀਡਰ ਨੇ ਜਿਨ੍ਹਾਂ ਦੇ ਵੱਲੋਂ ਬਾਅਦ ਦੇ ਵਿੱਚ ਦੂਸਰੀਆਂ ਪਾਰਟੀਆਂ ਦੇ ਵਿੱਚ ਡੱਡੂ ਛੜੱਪੇ ਮਾਰ ਕੇ ਜਾਇਆ ਗਿਆ ਤੇ ਉਹਨਾਂ ਪਾਰਟੀਆਂ ਦੇ ਵਿੱਚ ਜਾ ਕੇ ਆਪਣਾ ਦਮਖਮ ਤੇ ਆਪਣਾ ਨਾਮ ਬਣਾਇਆ ਗਿਆ, ਜਾਂ ਫਿਰ ਐਮਐਲਏ ਦੇ ਤੌਰ ਦੇ ਉੱਪਰ ਵਿਚਰੇ, ਮੰਤਰੀ ਦੇ ਤੌਰ ਦੇ ਉੱਪਰ ਵਿਚਰੇ। ਇਹ ਸਾਰੀਆਂ ਚੀਜ਼ਾਂ ਇਸੇ ਕਰਕੇ ਹੋਈਆਂ ਨੇ। ਤੇ ਜਿਵੇਂ ਪਰਿਵਾਰਵਾਦ ਦੀ ਜੇਕਰ ਗੱਲ ਨੂੰ ਦੇਖੀਏ, ਪਰਿਵਾਰਵਾਦ ਨੂੰ ਲੈ ਕੇ ਲਗਾਤਾਰ ਇਹ ਕਿਆਸਰਾਈਆਂ ਪਹਿਲਾਂ ਹਲਕਾ Chabbewal ਦੇ ਵਿੱਚ ਲਗਾਈਆਂ ਜਾ ਰਹੀਆਂ ਸੀ ਕਿ ਡਾਕਟਰ ਰਾਜਕੁਮਾਰ Chabbewal ਦੇ ਭਰਾ ਜਿਹੜੇ ਨੇ, ਇਹਨਾਂ ਦਾ ਪਿੰਡ ਮਾਂਝੀ ਹੈ, ਡਾਡਾ ਮਾਂਝੀ, ਇਹ ਇਕੱਠੇ ਪਿੰਡ ਨੇ ਪੈਂਦੇ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੂੰ ਬਤੌਰ ਉਮੀਦਵਾਰ ਉਤਾਰਿਆ ਜਾਣਾ। ਇਸ ਦੇ ਲਈ ਜਦੋਜਹਿਦ ਕਰਨ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਅੰਦਰ ਖਾਤੇ ਉਹ ਜ਼ਰੂਰ ਇਹ ਰੂਪ ਅਖਤਿਆਰ ਕਰ ਰਹੀਆਂ ਸੀ, ਪਰ ਇੱਕਦਮ ਦੇ ਨਾਲ ਇਸ਼ਾਂਕ ਹੋਣਾਂ ਦਾ ਨਾਮ ਆਉਣਾ, ਇੱਕਦਮ ਦੇ ਨਾਲ ਉਹਨਾਂ ਦੇ ਉੱਪਰ ਹੀ ਦਾਅਵੇਦਾਰੀ ਠੋਕਣੀ, ਇੱਕਦਮ ਦੇ ਨਾਲ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਸਿਆਸੀ ਗਤੀਵਿਧੀਆਂ ਉਹਨਾਂ ਨੂੰ ਲੈ ਕੇ ਹੋਣੀਆਂ, ਇਹ ਕਿਤੇ ਨਾ ਕਿਤੇ ਜ਼ਰੂਰ ਪ੍ਰਭਾਵ ਇਸ ਇਲਾਕੇ ਦੇ ਉੱਪਰ ਪਾਉਂਦੀਆਂ ਨੇ। ਤੇ ਪਰਿਵਾਰਵਾਦ ਦੀ ਗੱਲ ਹੁੰਦੀ ਰਹੀ ਵੀ ਹੈ, ਹੋ ਵੀ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣੀ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈ। ਹੁਣ ਤਾਂ ਲੀਡਰ ਇਹ ਵੀ ਕਹਿਣਾ ਗਿੱਝ ਗਏ ਨੇ, ਸਿੱਖ ਗਏ ਨੇ। ਉਹ ਕਹਿੰਦੇ ਕਿ ਭਾਈ ਪਾਰਟੀ ਬਦਲਣਾ ਕੋਈ ਅਪਰਾਧ ਤਾਂ ਹੈ ਨਹੀਂ, ਮੈਨੂੰ ਲੱਗਦਾ ਕਿ ਇਹ ਪਾਰਟੀ ਦੇ ਵਿੱਚ ਮੇਰਾ ਚੰਗਾ ਨਹੀਂ ਹੋ ਰਿਹਾ, ਮੈਂ ਦੂਸਰੀ ਪਾਰਟੀ ਦੇ ਵਿੱਚ ਜਾ ਰਿਹਾ। ਪਰ ਉਹਨਾਂ ਲੋਕਾਂ ਜਿਨ੍ਹਾਂ ਦੇ ਵੱਲੋਂ ਯਕੀਨ, ਉਹਨਾਂ ਦੇ ਉੱਪਰ ਇਤਬਾਰ ਰੱਖ ਕੇ ਵੋਟਾਂ ਪਾਈਆਂ ਗਈਆਂ ਸੀ, ਉਹਨਾਂ ਦੇ ਮਨ ਦੇ ਵਲਵਲੇ ਜਿਹੜੇ ਨੇ ਉਹ ਵੋਟਾਂ ਦੇ ਰੂਪ ਦੇ ਵਿੱਚ ਕਿਵੇਂ ਤਬਦੀਲ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਜੀ।
ਜੀ ਬਿਲਕੁਲ, ਜ਼ਿਮਨੀ ਚੋਣਾਂ ਦੇ ਵਿਚਾਲੇ ਬੀਐਸਪੀ ਜੋ ਹੈ ਸੂਬਾ ਪ੍ਰਧਾਨ ਬਦਲ ਦਿੰਦੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਉਹ ਤਾਂ ਮੈਦਾਨ ਦੇ ਵਿੱਚ ਹੈ ਹੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੂੰ ਤਨਖਾਹੀਆ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਸਾਰਾ ਉਹਨਾਂ ਨੂੰ ਹੀ ਪਾਸੇ ਰੱਖ ਦਿੰਦੇ ਆ ਤੇ ਹੁਣ ਤਿੰਨ ਪਾਰਟੀਆਂ ਰਹਿ ਗਈਆਂ ਨੇ। ਅਜਿਹੇ ਦੇ ਵਿੱਚ ਸੋਹਣ ਸਿੰਘ ਠੰਡਲ, ਜੋ ਕਿ ਚਾਰ ਵਾਰ ਵਿਧਾਇਕ ਵੀ ਰਹਿ ਚੁੱਕੇ ਨੇ ਮਹਿਲਪੁਰ ਤੇ Chabbewal ਤੋਂ, ਤਾਂ ਬੀਤੇ ਜੋ ਲੋਕ ਸਭਾ ਸੀਗਾ ਉਹਦੇ ਵਿੱਚ, ਵਿਧਾਨ ਸਭਾ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਵੱਲੋਂ ਉਮੀਦਵਾਰ ਬਣਾਇਆ ਗਿਆ, ਉਹਨਾਂ ਨੂੰ ਹਾਰ ਮਿਲੀ ਸੀ। ਤਾਂ ਹੁਣ ਬੀਜੇਪੀ ਉਹਨਾਂ ਨੇ ਪਾਰਟੀ ਬਦਲ ਲਈ ਹੈ। ਪਾਰਟੀ ਬਦਲਣ ਤੋਂ ਬਾਅਦ ਲੱਗਦਾ ਹੈ ਕਿ ਹੁਣ ਪਹਿਲਾਂ ਤਾਂ ਲੋਕਾਂ ਨੇ ਵਿਸ਼ਵਾਸ ਨਹੀਂ ਜਤਾਇਆ, ਯਾਨੀ ਕਿ ਹਾਰ ਮਿਲ ਗਈ ਸੀ, ਤਾਂ ਹੁਣ ਉਹਨਾਂ ਨੂੰ ਜਿੱਤ ਮਿਲੂਗੀ?
ਇਹ ਸਾਰੀ ਚੀਜ਼ ਨੂੰ ਜੇਕਰ ਠੰਡਲ ਹੋਣਾਂ ਦੀ ਜ਼ਬਾਨ ਦੇ ਵਿੱਚੋਂ ਨਿਕਲੇ ਹੋਏ, ਮੁਖਾਰਬਿੰਦ ਦੇ ਵਿੱਚੋਂ ਨਿਕਲੇ ਹੋਏ ਸ਼ਬਦਾਂ ਨੂੰ ਦੇਖੀਏ ਤਾਂ ਉਹ ਕਹਿੰਦੇ ਨੇ ਕਿ ਭਾਈ ਪਾਰਟੀ ਮੈਂ ਬਦਲੀ ਹੈ ਮਜਬੂਰੀ ਦੇ ਵਿੱਚ, ਮੈਨੂੰ ਕੋਈ ਚਾਅ ਨਹੀਂ ਸੀ ਕਿ ਮੈਂ ਪਾਰਟੀ ਬਦਲਾਂ। ਉਹ ਕਹਿੰਦੇ ਜੇਕਰ ਸ਼੍ਰੋਮਣੀ ਅਕਾਲੀ ਦਲ ਚੋਣ ਲੜਦੀ ਤਾਂ ਮੈਂ ਬਸ਼ਰਤੇ ਇਸ ਇਲਾਕੇ ਦੇ ਵਿੱਚੋਂ ਚੋਣ ਮੈਦਾਨ ਦੇ ਵਿੱਚ ਨਿੱਤਰਨਾ ਸੀ, ਉਤਰਨਾ ਸੀ ਤੇ ਲੋਕਾਂ ਦੀ ਸੇਵਾ ਕਰਨ ਦੀ ਗੱਲ ਕਰਨੀ ਸੀ। ਉਹ ਕਹਿੰਦੇ ਗੱਲ ਹੀ ਲੋਕਾਂ ਦੀ ਸੇਵਾ ਦੇ ਉੱਪਰ ਖੜੀ ਹੈ, ਗੱਲ ਹੀ ਇਹ ਖੜੀ ਹੈ ਕਿ ਭਾਈ ਮੈਂ ਲੋਕਾਂ ਦੇ ਵਿੱਚ ਵਿਚਰਨਾ ਹੈ, ਲੋਕਾਂ ਦੇ ਜਿਵੇਂ ਪਹਿਲਾਂ ਕੰਮਕਾਜ ਕੀਤੇ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਲੋਕਾਂ ਦੇ ਸੇਵਾ ਦੇ ਮਨੋਰਥ ਨੂੰ ਲੈ ਕੇ ਉਹਨਾਂ ਦੇ ਵੱਲੋਂ ਜ਼ਮੀਨ ਦੇ ਉੱਪਰ ਉਤਰਿਆ ਗਿਆ ਹੈ, ਉਹ ਕਹਿੰਦੇ ਇਹ ਕੰਮ ਨਾ ਰੁਕੇ, ਇਹ ਕੰਮ ਨਹੀਂ ਰੁਕਣਾ ਚਾਹੀਦਾ। ਇਸ ਕਰਕੇ ਮੈਂ ਜ਼ਮੀਨ ਦੇ ਉੱਪਰ ਉਤਰ ਕੇ ਤੇ ਉਮੀਦਵਾਰੀ ਦੀ ਦੌੜ ਦੇ ਵਿੱਚ ਬੀਜੇਪੀ ਵਾਲੇ ਪਾਸਿਓਂ ਸ਼ਾਮਲ ਹੋਇਆ। ਹੁਣ ਜਿੱਤ ਦਾ ਦਾਅਵਾ ਤਾਂ ਹਰੇਕ ਹੀ ਪਾਰਟੀ ਠੋਕਦੀ ਹੁੰਦੀ ਹੈ, ਹਰੇਕ ਹੀ ਉਮੀਦਵਾਰ ਠੋਕਦਾ ਹੁੰਦਾ ਹੈ, ਪਰ ਸੋਹਣ ਸਿੰਘ ਠੰਡਲ ਹੋਣਾਂ ਨੂੰ ਆਪਣੇ ਸਮੇਂ ਦੇ ਵਿੱਚ ਕਰਾਏ ਗਏ ਕੰਮ ਜਿਹੜੇ ਨੇ ਉਹਨਾਂ ਦੇ ਹੌਸਲੇ ਨੂੰ ਜ਼ਰੂਰ ਵਧਾਉਂਦੇ ਹੋਣਗੇ।
ਜਿਹੜਾ ਪੈਸਾ ਧੇਲਾ ਉਹਨਾਂ ਨੇ ਬਤੌਰ ਕੈਬਨਿਟ ਮੰਤਰੀ ਦੇ ਤੌਰ ਦੇ ਉੱਪਰ ਹਲਕਾ Chabbewal ਦੇ ਵਿੱਚ ਜਾਂ ਫਿਰ ਜਿੱਥੋਂ ਜਿੱਥੋਂ ਵਿਧਾਇਕ ਰਹੇ, ਜਿੱਥੋਂ ਜਿੱਥੋਂ ਉਹਨਾਂ ਦੀਆਂ ਕਾਰਗੁਜ਼ਾਰੀਆਂ ਲੋਕਾਂ ਦੇ ਹਿੱਤ ਦੇ ਵਿੱਚ ਹੋਈਆਂ, ਉਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਉਹ ਹਾਂ ਪੱਖੀ ਲੈਂਦੇ ਹੋਣਗੇ। ਪਰ ਬੀਜੇਪੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਸਾਕ ਸੰਬੰਧ ਨੇ, ਇਹ ਬਾਹਲੇ ਚੰਗੇ ਨਹੀਂ। ਇਸ ਨੂੰ ਭਾਵੇਂ ਆਪਾਂ ਹੰਸਰਾਜ ਹੰਸ ਹੋਰਾਂ ਦੇ ਪਿਛਲੇ ਚੋਣ ਦੇ ਵਿੱਚ ਖੜਿਆਂ ਨੂੰ ਉਹਨਾਂ ਕਿਸ ਤਰੀਕੇ ਵੱਡੇ ਪੱਧਰ ਦੇ ਉੱਪਰ ਸਾਹਮਣਾ ਕਰਨਾ ਪਿਆ, ਜਾਂ ਫਿਰ ਆਪਾਂ ਹੋਰ ਵੀ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਬੀਜੇਪੀ ਦੇ ਉਮੀਦਵਾਰ ਸੀ, ਉਹਨਾਂ ਸਾਰੇ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਜਿਹੜੀ ਹਾਰ ਦਾ ਸਾਹਮਣਾ ਬੀਜੇਪੀ ਨੂੰ ਕਰਨਾ ਪਿਆ। ਪਰ ਸੋਹਣ ਸਿੰਘ ਠੰਡਲ ਹੋਣਾਂ ਦਾ ਜਿਹੜਾ ਦਾਅਵਾ ਹੈ, ਵਾਅਦਾ ਹੈ, ਜਾਂ ਫਿਰ ਉਹਨਾਂ ਦੇ ਠੋਕੇ ਗਏ ਜਿਹੜੇ ਕਰਾਰਨਾਮੇ ਨੇ, ਉਹਨਾਂ ਦੇ ਉੱਪਰ ਕਿੰਨਾ ਕੁ ਉਹ ਬਿਹਤਰ ਤਰੀਕੇ ਦੇ ਨਾਲ ਜ਼ਮੀਨ ਦੇ ਉੱਪਰ ਉਤਰ ਪਾਉਂਦੇ ਨੇ, ਇਹ ਆਉਣ ਵਾਲਾ ਸਮਾਂ ਬਿਆਨੇਗਾ। ਪਰ ਉਹਨਾਂ ਦੇ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ, ਸਾਰੇ ਉਮੀਦਵਾਰ ਹੀ ਠੋਕ ਰਹੇ ਨੇ। ਸੋ ਇਹ ਸਾਰੀ ਚੀਜ਼ ਦੇ ਵਿੱਚ ਇਹ ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਤਬਦੀਲ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਜੀ ਬਿਲਕੁਲ, ਤਾਂ ਜ਼ਿਮਨੀ ਚੋਣਾਂ ਨੂੰ ਲੈ ਕੇ ਪ੍ਰਧਾਨ ਜਿਹੜੇ ਨੇ ਉਹ ਵੀ ਪੱਬਾਂ ਭਾਰ ਨਜ਼ਰ ਆ ਰਹੇ ਨੇ, ਭਾਵੇਂ ਅਸੀਂ ਸੀਐਮ ਭਗਵੰਤ ਮਾਨ ਦੀ ਗੱਲ ਕਰ ਲਈਏ, ਭਾਵੇਂ ਅਸੀਂ ਗੱਲ ਕਰ ਲਈਏ ਇਸ ਦੇ ਵਿੱਚ ਜੋ ਰਾਜਾ ਵੜਿੰਗ ਨੇ ਉਹਨਾਂ ਦੀ ਗੱਲ ਕਰ ਲਈਏ, ਪਰ ਸੁਨੀਲ ਜਾਖੜ ਦੀ ਜੇਕਰ ਗੱਲ ਕਰੀਏ, ਉਹ ਕਿਤੇ ਨਾ ਕਿਤੇ ਗਾਇਬ ਨਹੀਂ ਲੱਗ ਰਹੇ ਤੁਹਾਨੂੰ?
ਸੁਨੀਲ ਜਾਖੜ ਹੋਰਾਂ ਦੇ ਵੱਲੋਂ ਕੁਝ ਸਮਾਂ ਪਹਿਲੇ ਮੈਂ ਬਿਆਨ ਪੜ੍ਹ ਰਿਹਾ ਸੀ, ਉਹਨਾਂ ਨੇ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਦੇ ਉੱਤੇ ਜ਼ਰੂਰ ਇੱਕ ਬਿਆਨ ਕੀਤਾ ਹੈ, ਬਿਆਨ ਦਿੱਤਾ ਹੈ, ਜਾਂ ਫਿਰ ਕਹਿ ਲਈਏ ਕਿ ਇੱਕ ਟਵੀਟ ਕੀਤਾ ਹੈ, ਪਰ ਆਪਣੀ ਪਾਰਟੀ ਦੇ ਜਿਹੜੇ ਉਮੀਦਵਾਰ ਚੁਣੇ ਗਏ ਨੇ ਉਹਨਾਂ ਦੇ ਹੱਕ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਕੋਈ ਵੀ ਗਤੀਵਿਧੀ ਅਜੇ ਤੱਕ ਵੇਖਣ ਨੂੰ ਨਹੀਂ ਮਿਲੀ। ਪਰ ਜ਼ਰੂਰ ਆਸ ਤੇ ਕਾਮਨਾਵਾਂ ਹੋਣਗੀਆਂ। ਸਾਰੇ ਪਾਸੇ ਜਿਹੜੇ ਚਾਰ ਵਿਧਾਨ ਸਭਾ ਹਲਕੇ ਨੇ ਜਿੱਥੇ ਬਾਈ ਇਲੈਕਸ਼ਨ ਹੋਣਾ ਹੈ, ਉਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਇਹ ਚੀਜ਼ ਦੀ ਹੋਊਗੀ ਕਿ ਸਾਡਾ ਪ੍ਰਧਾਨ ਆਵੇ, ਜਿਵੇਂ ਸੀਐਮ ਭਗਵੰਤ ਮਾਨ ਹੋਰਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਦਰ-ਦਰ ਫਿਰ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ, ਭਾਵੇਂ ਆਪਣੀ ਧਰਮ ਪਤਨੀ ਦੇ ਉਹਨਾਂ ਦੇ ਵਾਸਤੇ ਜਾਂ ਫਿਰ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਹੋਰ ਜਿਹੜੇ ਉਮੀਦਵਾਰ ਖੜੇ ਕੀਤੇ ਗਏ ਨੇ। ਇਸ ਦੇ ਦਰਮਿਆਨ ਪ੍ਰਧਾਨਾਂ ਦੀ ਖਾਸ ਕਹਿ ਲਈਏ ਕਿ ਇੱਕ ਭੂਮਿਕਾ ਹੁੰਦੀ ਹੈ ਜਿਹਨੂੰ ਨਿਭਾਉਣਾ ਬਣਦਾ ਵੀ ਹੈ ਤੇ ਨਿਭਾਉਣਗੇ ਵੀ। ਇਸ ਦੀ ਜ਼ਰੂਰ ਜਿਹੜੀ ਹੈ ਸੁਨੀਲ ਜਾਖੜ ਹੋਰਾਂ ਦੀ ਪਾਰਟੀ ਨੇ ਵੀ ਸੋਚ ਵਿਚਾਰ ਕੀਤੀ ਹੋਣੀ ਹੈ, ਤੇ ਜਿਵੇਂ ਆਪਣੇ ਜ਼ਿਹਨ ਦੇ ਵਿੱਚ ਇਹ ਸਵਾਲ ਖਲਕਦਾ ਹੈ, ਪੂਰੀ ਬੀਜੇਪੀ ਪਾਰਟੀ ਦੀ ਜਿੰਨੇ ਵੀ ਵੋਟਰ ਨੇ, ਜਿੰਨੇ ਵੀ ਵੋਟਰ ਇਸ ਚੀਜ਼ ਨੂੰ ਲੈ ਕੇ ਗੰਭੀਰ ਨੇ ਕਿ ਭਾਈ ਸਾਡੇ ਇਲਾਕੇ ਦੇ ਵਿੱਚ ਚੋਣਾਂ ਨੇ ਤੇ ਚੋਣਾਂ ਨੂੰ ਕਿਵੇਂ ਸੰਪੰਨ ਕਰਨਾ, ਕਿਵੇਂ ਸਿਰੇ ਚਾੜਨਾ, ਉਹ ਸਾਰੇ ਸੋਚਦੇ ਵਿਚਾਰਦੇ ਹੋਣਗੇ ਕਿ ਸੁਨੀਲ ਜਾਖੜ ਜਲਦੀ ਸਟੇਜਾਂ ਦੇ ਉੱਪਰ ਵਿਖਣ ਤੇ ਉਹਨਾਂ ਦੇ ਵੱਲੋਂ ਆਪਣੇ ਜਿਹੜੇ ਮਨ ਦੇ ਵਲਵਲੇ ਨੇ ਜਾਂ ਫਿਰ ਪਾਰਟੀ ਦੇ ਲਈ ਕੀ ਕੁਝ ਚਾਹੁੰਦੇ ਨੇ, ਉਮੀਦਵਾਰ ਤੋਂ ਕੀ ਆਸ ਨੇ, ਆਸਾਂ ਨੇ, ਕਾਮਨਾਵਾਂ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਦਿਨ ਹਾਲਾਂਕਿ ਥੋੜੇ ਬਚੇ ਨੇ, ਪਰ ਫਿਰ ਵੀ ਕੋਸ਼ਿਸ਼ ਰਹੇਗੀ ਕਿ ਲਾਸਟ ਦਿਨਾਂ ਦੇ ਵਿੱਚ ਇਸ ਸਾਰੇ ਸਿਆਸੀ ਮਾਹੌਲ ਨੂੰ ਹੋਰ ਗਰਮਾ ਦਿੱਤਾ ਜਾਵੇ।
ਜੀ ਬਿਲਕੁਲ, ਤਾਂ ਮਾਹੌਲ ਸਾਨੂੰ ਗਰਮ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ, ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਰੱਜ ਕੇ ਕੀਤਾ ਜਾ ਰਿਹਾ, ਵਿਰੋਧੀਆਂ ਨੂੰ ਤਾਣੇ ਵੀ ਮਾਰੇ ਜਾ ਰਹੇ ਨੇ ਤਾਂ ਜੋ ਕਿਤੇ ਨਾ ਕਿਤੇ ਉਹਨਾਂ ਦਾ ਵੋਟ ਬੈਂਕ ਜੋ ਹੈ ਉਸ ਉੱਤੇ ਵੀ ਫਰਕ ਪਵੇ। ਤਾਂ ਕਿਵੇਂ ਦੇਖਦੇ ਹੋ ਇਸ ਦੇ ਵਿੱਚ ਸੁਖਬੀਰ ਕਿ ਜਦੋਂ ਵੀ ਚੋਣਾਂ ਹੁੰਦੀਆਂ ਨੇ ਜਾਂ ਨਾਰਮਲ ਤੌਰ ਤੇ ਵੀ ਆਪਾਂ ਗੱਲ ਕਰ ਲਈਏ ਤਾਂ ਜੋ ਸ਼ਿਕਾਇਤਾਂ ਨੇ ਵਿਰੋਧੀਆਂ ਦੇ ਵੱਲੋਂ ਜ਼ਰੂਰ ਕੀਤੀਆਂ ਜਾਂਦੀਆਂ ਨੇ, ਲੇਕਿਨ ਜਦੋਂ ਉਹ ਸੱਤਾ ਦੇ ਵਿੱਚ ਆ ਜਾਂਦੇ ਨੇ ਫਿਰ ਉਹਨਾਂ ਉੱਤੇ ਵੀ ਦੂਜੀ ਜੋ ਵਿਰੋਧੀ ਧਿਰ ਹੁੰਦੀ ਉਹਨਾਂ ਦੇ ਵੱਲੋਂ ਨਿਸ਼ਾਨੇ, ਲਾਈਕ ਨਿਸ਼ਾਨਾ ਜੋ ਹੈ ਉਹ ਕਦੀ ਵੀ ਖਤਮ ਨਹੀਂ ਹੁੰਦਾ। ਤਾਂ ਕਿਵੇਂ ਦੇਖਦੇ ਹੋ ਇਸ ਨੂੰ ਕਿ ਜੋ ਜ਼ਿਮਨੀ ਚੋਣਾਂ ਦੇ ਵਿੱਚ ਤੁਸੀਂ ਸ਼ਿਕਾਇਤ ਜ਼ਰੂਰ ਕਰ ਰਹੇ ਹੋ, ਪਰ ਤੁਹਾਨੂੰ ਜਦੋਂ ਸੱਤਾ ਮਿਲ ਜਾਂਦੀ ਹੈ ਫਿਰ ਤੁਸੀਂ ਉਸ ਹਿਸਾਬ ਨਾਲ ਕੰਮ ਕਿਉਂ ਨਹੀਂ ਕਰਦੇ?
ਜੀ ਬਿਲਕੁਲ, ਇਹ ਸਰਕਾਰਾਂ ਭਾਵੇਂ ਬਾਈ ਇਲੈਕਸ਼ਨ ਦੇ ਵਿੱਚ ਕਿਸੇ ਤਰੀਕੇ ਦਾ ਉਮੀਦਵਾਰ ਚੁਣਿਆ ਜਾਵੇ ਜਾਂ ਫਿਰ 2022 ਦੀ ਇਲੈਕਸ਼ਨ ਦੇਖ ਲਈਏ, 2017 ਦੀ ਵੇਖ ਲਈਏ ਜਾਂ ਫਿਰ 2017 ਤੋਂ ਪਹਿਲਾਂ ਆਪਾਂ ਪਿਛਲੀਆਂ ਇਲੈਕਸ਼ਨਸ ਦੀ ਗੱਲ ਕਰ ਲਈਏ, ਇਹ ਸਾਰਿਆਂ ਦੇ ਵਿੱਚ ਵਾਅਦੇ ਦਾਅਵੇ ਕੀਤੇ ਜਾਂਦੇ ਨੇ। ਕੁਝ ਕੁ ਵਾਅਦੇ ਦਾਅਵਿਆਂ ਦੀ ਗੱਲ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤੀ ਗਈ ਸੀ, ਕੁਝ ਕੁ ਪੂਰੇ ਹੋ ਗਏ ਨੇ, ਕੁਝ ਕੁ ਦੇ ਲਈ ਜਦੋਜਹਿਦ ਚੱਲ ਰਹੀ ਹੈ ਜਾਂ ਫਿਰ ਬਜਟ ਪਲਾਨ ਕੀਤਾ ਜਾ ਰਿਹਾ ਹੈ। ਇਹ ਵਾਅਦਿਆਂ ਦੇ ਰੂਪ ਦੇ ਵਿੱਚ ਕੀਤੀਆਂ ਗਈਆਂ ਗੱਲਾਂ ਜਿਹੜੀਆਂ ਨੇ, ਇਹ ਸਿੱਧੇ ਤੌਰ ਦੇ ਉੱਪਰ ਆਪਾਂ ਗੱਲ ਕਰ ਲਈਏ, ਇਹ ਨਿਰਪੱਖਤਾ ਦੀ ਜੇਕਰ ਗੱਲ ਕਰੀਏ ਤਾਂ ਪੂਰਾ ਕਿਸੇ ਵੀ ਪਾਰਟੀ ਦੇ ਵੱਲੋਂ 100% ਨਹੀਂ ਹੁੰਦਾ, ਨਾ ਹੀ ਹੋ ਸਕਦਾ ਹੈ, ਕਿਉਂਕਿ ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਫਰਕ ਬੜਾ ਹੁੰਦਾ ਹੈ। ਜਿਵੇਂ ਆਪਾਂ 2022 ਦੀਆਂ ਵਿਧਾਨ ਸਭਾ ਚੋਣਾਂ ਦੀ ਜੇਕਰ ਗੱਲ ਕਰੀਏ, ਉਦਾਹਰਨ ਦੇ ਤੌਰ ਦੇ ਉੱਪਰ ਮੈਂ ਗੱਲ ਕਰਾਂ ਤਾਂ ਉਸ ਵਕਤ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਦਾਅਵੇ ਠੋਕੇ ਗਏ ਸੀ ਕਿ ਭਾਈ ਅਸੀਂ ਸਿਲੰਡਰ ਫ੍ਰੀ ਦੇਣੇ ਨੇ, ਅਸੀਂ ਜਿੱਥੇ 1-1000 ਰੁਪਈਆ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤਾ ਜਾਣਾ, ਅਸੀਂ 2-2000 ਦੇਵਾਂਗੇ। ਸੋ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਇਹਨਾਂ ਦੇ ਵੱਲੋਂ ਜ਼ਰੂਰ ਦਾਅਵੇ ਲੋਕਾਂ ਦੇ ਕੋਲੇ ਰੱਖੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ, ਪਰ ਵਾਅਦਿਆਂ ਦੀ ਭਰਪਾਈ ਨਹੀਂ ਕੀਤੀ ਜਾਂਦੀ। ਤੇ ਜਿਵੇਂ ਤੁਸੀਂ ਕਿਹਾ, ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਨੇ ਉਦੋਂ ਤਾਂ ਬਹੁਤ ਹੀ ਸਿਆਸੀ ਚੁੰਡੀਆਂ ਵੱਢੀਆਂ ਜਾਂਦੀਆਂ ਨੇ, ਪਰ ਜਦੋਂ ਸੱਤਾ ਤੁਹਾਡੇ ਕੋਲ ਆ ਜਾਂਦੀ ਹੈ ਉਸ ਵਕਤ ਲਾਰੇ ਬਹਾਨੇ ਜਾਂ ਫਿਰ ਇਹ ਸਾਰੀ ਚੀਜ਼ ਨੂੰ ਟਾਲਣਾ ਕਿਵੇਂ ਹੈ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਵੱਡਾ ਸਵਾਲ ਬਣਦੀਆਂ ਨੇ। ਪਰ ਲੋਕ ਸਿਆਣੇ ਹੋ ਚੁੱਕੇ ਨੇ, ਇਹਨੂੰ ਮੰਨਣਾ ਪੈਣਾ। ਲੋਕ ਸਿੱਧੇ ਤੌਰ ਦੇ ਉੱਪਰ ਵੇਖਦੇ ਨੇ ਕਿ ਭਾਈ ਇਹਨੇ ਕੀਤਾ ਕੀ, ਕਰਨਾ ਕੀ ਚਾਹੁੰਦਾ ਹੈ, ਇਹਦਾ ਆਉਣ ਵਾਲਾ ਜਿਹੜਾ ਰੋਡ ਮੈਪ ਹੈ ਉਹ ਕੀ ਹੈ, ਕਿਹੜੇ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਇਸ ਦੇ ਵੱਲੋਂ ਫੁੱਲ ਚੜ੍ਹਾਏ ਜਾਣੇ ਨੇ। ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਸਵਾਲ ਖੜ੍ਹਾ ਕਰਦੀਆਂ ਨੇ। ਪਰ ਲੋਕ ਸੂਝਵਾਨ ਹੋਣ ਕਰਕੇ ਇਹ ਸਾਰੀਆਂ ਚੀਜ਼ਾਂ ਤੋਂ ਹੁਣ ਕਿਤੇ ਨਾ ਕਿਤੇ ਜਿਹੜੇ ਲੀਡਰ ਨੇ, ਜਿਹੜੇ ਸਿਆਸਤਦਾਨ ਨੇ, ਉਹ ਘਬਰਾਏ ਜੇ ਜ਼ਰੂਰ ਪਏ ਨੇ ਕਿ ਭਾਈ ਗੱਲ ਉਹ ਹੀ ਕਹੀਏ ਜਿਹੜੀ ਪੂਰੀ ਹੋਣੀ ਹੈ, ਕਿਉਂਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ 1000 ਰੁਪਇਆ ਦੇਣ ਦੀ ਗੱਲ ਕੀਤੀ ਗਈ ਸੀ, ਹੁਣ 1100 ਰੁਪਏ ਤੇ ਗੱਲ ਆ ਗਈ, ਪਰ ਮਿਲਦਾ ਹਾਲੇ ਤੱਕ ਕਿਸੇ ਨੂੰ ਵੀ ਦਿਖਾਈ ਨਹੀਂ ਦਿੱਤਾ। ਪਰ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਸਵਾਲ ਤਾਂ ਜ਼ਰੂਰ ਖੜ੍ਹਾ ਕਰਦੀਆਂ ਨੇ, ਜਿਵੇਂ ਤੁਸੀਂ ਕਿਹਾ ਜੀ।
ਜੀ ਬਿਲਕੁਲ, ਤਾਂ ਇਸ ਚੋਣਾਂ ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਦੀ ਜੋ ਕਿਸਮਤ ਹੈ ਦਾਅ ਤੇ ਲੱਗੀ ਹੋਈ ਹੈ। ਤਾਂ ਹੁਣ ਜੋ ਜ਼ਿਮਨੀ ਚੋਣ ਹੈ, ਇਸ ਤੋਂ ਬਾਅਦ 2027 ਦਾ ਵੀ ਇੱਕ ਭਵਿੱਖ ਤੈਅ ਹੋਵੇਗਾ। ਕਿਵੇਂ ਦੇਖਦੇ ਹੋ ਇਸ ਨੂੰ, ਕਿ ਤਾਂ ਕਰਕੇ ਇੰਨਾ ਜੋ ਮੁਸ਼ੱਕਤ ਹੈ, ਚੋਣ ਪ੍ਰਚਾਰ ਰੱਜ ਕੇ ਕੀਤਾ ਜਾ ਰਿਹਾ ਹੈ, ਹੁਣ ਡੇਟ ਵੀ ਅੱਗੇ ਵਧਾ ਦਿੱਤੀ ਗਈ ਹੈ, ਪਹਿਲਾਂ 13 ਸੀ ਹੁਣ 20 ਕਰ ਦਿੱਤੀ ਗਈ ਹੈ ਤੇ ਹੋਰ ਮੌਕਾ ਮਿਲ ਚੁੱਕਿਆ ਹੈ, ਤਾਂ 2027 ਦਾ ਭਵਿੱਖ ਜੋ ਹੈ ਇਹਨਾਂ ਸਿਆਸਤਦਾਨਾਂ ਦਾ ਤੈਅ ਕੀਤਾ ਜਾਵੇਗਾ ਇਸ ਚੋਣਾਂ ਦੇ ਵਿੱਚ।
ਜੀ ਬਿਲਕੁਲ, ਇਹ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿਹਾ ਪਿਆ ਹੈ। ਇਹ ਚਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹ ਲੀਡਰ ਖੜ੍ਹੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਜ਼ਰੂਰ ਚਾਹਤ ਰੱਖੀ ਗਈ ਸੀ ਕਿ ਅਸੀਂ ਜਿੱਤੀਏ, ਅਸੀਂ ਉਮੀਦਵਾਰ ਦੇ ਤੌਰ ਦੇ ਉੱਪਰ ਵਿਚਰੀਏ, ਮੌਕਾ ਨਹੀਂ ਮਿਲਿਆ, ਹੁਣ ਮੌਕਾ ਮਿਲਿਆ ਤੇ ਉਹ ਇਸ ਮੌਕੇ ਨੂੰ ਛੱਡਣਾ ਨਹੀਂ ਚਾਹੁਣਗੇ। ਸਾਰੇ ਪਾਸਿਓਂ ਜ਼ੋਰ ਲੱਗ ਰਿਹਾ, ਸਾਰੇ ਪਾਸਿਓਂ ਪੱਬਾ ਭਾਰ ਹੋ ਕੇ ਇਹ ਜਿਹੜੇ ਉਮੀਦਵਾਰ ਨੇ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਅਸੀਂ ਆਪਣੀ ਜਿੱਤ ਨੂੰ ਪੱਕਿਆਂ ਕਰੀਏ। ਉਹ ਭਾਵੇਂ ਇੱਕ ਦੂਸਰੇ ਦੇ ਉੱਪਰ ਨਿੱਜੀ ਵੈਰ ਕੱਢਣਾ ਹੋਵੇ, ਭਾਵੇਂ ਇੱਕ ਦੂਸਰੇ ਦੀਆਂ ਉਹ ਵੀਡੀਓਜ਼ ਵਾਇਰਲ ਕਰਨੀਆਂ ਹੋਣ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਆਉਣੀਆਂ ਚਾਹੀਦੀਆਂ, ਭਾਵੇਂ ਉਹ ਚੀਜ਼ਾਂ ਕੀਤੀਆਂ ਜਾਣੀਆਂ ਹੋਣ ਕਿ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਸਮਾਜ ਨੂੰ ਕੋਈ ਸੇਧ ਨਹੀਂ ਦਿੰਦੀਆਂ, ਸਮਾਜ ਨੂੰ ਇੱਧਰ ਉੱਧਰ ਤੇ ਬਲਬਲੇਵਿਆਂ ਦੇ ਵਿੱਚ ਹੀ ਲੈ ਕੇ ਤੁਰੀਆਂ ਫਿਰਦੀਆਂ ਨੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਚੋਣਾਂ ਦੇ ਵਿੱਚ ਮੁੱਖ ਤੌਰ ਦੇ ਉੱਪਰ ਪ੍ਰਭਾਵਿਤ ਕਰਨ ਵਾਲੀ ਜ਼ਰੂਰ ਇੱਕ ਚੀਜ਼ ਬਣ ਕੇ ਸਾਬਤ ਹੋ ਰਹੀਆਂ ਨੇ। ਪਰ ਇਸ ਵਕਤ ਮਾਹੌਲ ਨੂੰ ਦੇਖਦੇ ਹੋਏ, ਇਸ ਵਕਤ ਇਹ ਸਾਰੇ ਸਿਆਸੀ ਦਾਰੋਮਦਾਰ ਨੂੰ ਵੇਖਦੇ ਹੋਏ ਇੱਕ ਚੀਜ਼ ਅਸੀਂ ਜ਼ਰੂਰ ਅਨੁਮਾਨਿਤ ਕਰ ਸਕਦੇ ਹਾਂ ਜਾਂ ਫਿਰ ਇਹਦਾ ਅਨੁਮਾਨ ਲਗਾ ਸਕਦੇ ਹਾਂ ਕਿ ਪਾਰਟੀਆਂ ਕੋਈ ਵੀ ਮਾੜੀਆਂ ਨਹੀਂ, ਪਾਰਟੀਆਂ ਦੇ ਉਮੀਦਵਾਰ ਕੋਈ ਵੀ ਮਾੜੇ ਨਹੀਂ, ਪਰ ਕੰਮ ਕਿਹਨੇ ਕਿੰਨਾ ਕੀਤਾ ਹੈ ਤੇ ਕਿਹਨੇ ਕਿੰਨਾ ਕਰਨਾ, ਇਹਦਾ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਆਪਣੇ ਤੌਰ ਦੇ ਉੱਪਰ ਹੀ ਮੁਲਾਂਕਣ ਕੀਤਾ ਜਾਣਾ ਤੇ ਉਸੇ ਮੁਲਾਂਕਣ ਨੂੰ ਵੋਟਾਂ ਪੈਣਗੀਆਂ।
ਜੀ ਸ਼ੇਰਗਿੱਲ, ਤਾਂ ਜਿਵੇਂ ਕਾਂਗਰਸ ਦੇ ਵੱਲੋਂ ਰਣਜੀਤ ਕੁਮਾਰ ਨੇ, ਆਪ ਦੇ ਵੱਲੋਂ ਇਸ਼ਾਨ Chabbewal ਨੇ ਤੇ ਨਾਲ ਹੀ ਬੀਜੇਪੀ ਦੇ ਵੱਲੋਂ ਸੋਹਣ ਸਿੰਘ ਠੰਡਲ, ਇਹਨਾਂ ਤਿੰਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਸਟਰੋਂਗੈਸਟ ਪੁਆਇੰਟ ਕੀ ਲੱਗਦਾ ਹੈ ਕਿ ਲੋਕੀ ਰਣਜੀਤ ਕੁਮਾਰ ਨੂੰ ਕਿਉਂ ਵੋਟ ਦੇਣਗੇ ਜਾਂ ਫਿਰ ਇਸ਼ਾਨ ਨੂੰ ਕਿਉਂ ਦੇਣਗੇ ਜਾਂ ਫਿਰ ਸੋਹਣ ਸਿੰਘ ਠੰਡਲ ਨੂੰ ਹੀ ਕਿਉਂ ਦੇਣਗੇ? ਕੀ ਲੱਗਦਾ ਹੈ ਇਹਨਾਂ ਤਿੰਨਾਂ ਦੇ ਸਟਰੋਂਗੈਸਟ ਪੁਆਇੰਟ ਕੀ?
ਪਹਿਲੀ ਗੱਲ ਤਾਂ ਇਹ ਹੈ, ਜਦੋਂ ਕੋਈ ਸੱਤਾਧਾਰੀ ਪਾਰਟੀ ਹੁੰਦੀ ਹੈ ਤਾਂ ਸਿਆਸੀ ਮਾਹਰਾਂ ਦਾ ਇਹ ਕਹਿਣਾ ਹੈ ਜਾਂ ਫਿਰ ਕਹਿ ਲਈਏ ਕਿ ਜਿਹੜੇ ਉੱਘੇ ਪੱਤਰਕਾਰ ਨੇ ਉਹਨਾਂ ਦੇ ਵੱਲੋਂ ਵੀ ਇਹ ਕਨਕਲੂਜਨ ਕੱਢਿਆ ਗਿਆ ਕਿ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਇਹਦੀ ਜਿੱਤ 70 ਤੋਂ 75% ਨਿਸ਼ਚਿਤ ਹੁੰਦੀ ਹੈ ਕਿ ਇਹਨਾਂ ਦੇ ਵੱਲੋਂ ਤੰਤਰ ਵੀ ਵਰਤਿਆ ਜਾਣਾ ਹੈ, ਇਹਨਾਂ ਦੇ ਵੱਲੋਂ ਲੋਕਾਂ ਤੱਕ ਪਹੁੰਚ ਵੀ ਸੌਖੇ ਤਰੀਕੇ ਦੇ ਨਾਲ ਕੀਤੀ ਜਾਣੀ ਹੈ, ਪ੍ਰਸ਼ਾਸਨ ਦੀ ਵੀ ਵਰਤੋਂ ਕੀਤੀ ਜਾਣੀ ਹੈ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਹੋ ਸਕਦੀਆਂ ਨੇ ਕਿ ਸੁਭਾਵਿਕ ਤੌਰ ਦੇ ਉੱਪਰ ਸੱਤਾਧਾਰੀ ਪਾਰਟੀ ਦੇ ਲਈ ਸਹਾਇਕ ਸਿੱਧ ਹੋਣ। ਪਰ ਨਾਲ ਹੀ ਜੇਕਰ ਸੋਹਣ ਸਿੰਘ ਠੰਡਲ ਹੋਣਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਅਕਾਲੀ ਦਲ ਦਾ ਵੋਟ ਬੈਂਕ ਵੀ ਖਿੱਚਣਾ ਹੈ, ਉਹਨਾਂ ਨੇ ਬੀਜੇਪੀ ਦੇ ਵਿੱਚ ਜਿਹੜੇ ਜ਼ੋਰ ਅਜ਼ਮਾਇਸ਼ ਕਰਨ ਵਾਲੇ ਆਗੂ ਨੇ ਉਹਨਾਂ ਦੇ ਨਾਲ ਵੀ ਸੰਪਰਕ ਕਾਇਮ ਕਰਨਾ ਹੈ। ਨਾਲ ਹੀ ਜੇਕਰ ਰਾਜਕੁਮਾਰ Chabbewal ਹੋਰਾਂ ਦੇ ਸੁਪੁੱਤਰ ਦੀ ਗੱਲ ਕਰੀਏ, ਇਸ਼ਾਂਕ ਕੁਮਾਰ ਹੋਰਾਂ ਦੀ, ਹਾਲਾਂਕਿ ਪਰਿਵਾਰਵਾਦ ਦੇ ਇਹ ਸਾਰੇ ਗਤੀਵਿਧੀਆਂ ਦੇ ਦੋਸ਼ ਉਹਨਾਂ ਦੇ ਉੱਪਰ ਲੱਗੇ, ਪਰ ਕਿਤੇ ਕਤਾਈ ਰਾਜਕੁਮਾਰ Chabbewal ਨਹੀਂ ਚਾਹਣਗੇ ਕਿ ਉਹਨਾਂ ਦੀ ਐਮਪੀਸ਼ਿਪ ਦੇ ਉੱਪਰ ਵੱਡਾ ਸਵਾਲ ਆਵੇ ਕਿ ਤੁਸੀਂ ਤਾਂ ਐਮਪੀ ਬਣ ਕੇ ਵਿਧਾਇਕੀ ਦੀ ਜਿਹੜੀ ਚੋਣ ਹੈ ਉਹ ਹਾਰ ਗਏ ਹੋ। ਸੋ ਕਿਸੇ ਵੀ ਤਰੀਕੇ ਦੇ ਨਾਲ ਇਹ ਚੀਜ਼ ਉਹ ਮੁਮਕਿਨ ਨਹੀਂ ਹੋਣ ਦੇਣਗੇ ਕਿ ਉਹ ਹਾਰ ਦਾ ਸਾਹਮਣਾ ਕਰਨ। ਇਸੇ ਤਰੀਕੇ ਜਿਵੇਂ ਤੁਸੀਂ ਗੱਲ ਕੀਤੀ ਹੈ ਬੀਐਸਪੀ ਦੇ ਵਿੱਚੋਂ ਕਾਂਗਰਸ ਦੇ ਉਮੀਦਵਾਰ ਬਣੇ ਰਣਜੀਤ ਕੁਮਾਰ ਹੋਰਾਂ ਦੀ, ਤਾਂ ਐਡਵੋਕੇਟ ਸਾਹਿਬ ਹੋਰਾਂ ਦੇ ਨਾਲ ਜਦੋਂ ਅਸੀਂ ਇੰਟਰਵਿਊ ਕਰ ਰਹੇ ਸੀ ਤਾਂ ਉਹਨਾਂ ਦੇ ਕੋਲ ਵੀ ਪੁੱਛਿਆ ਕਿ ਭਾਈ ਤੁਸੀਂ ਇਸ ਨੂੰ ਵੇਖਿਆ ਕਿਵੇਂ ਹੈ, ਵੋਟ ਬੈਂਕ ਨੂੰ ਕਿਵੇਂ ਗਿਣਦੇ ਹੋ? ਉਹ ਕਹਿੰਦੇ ਕਿ ਭਾਈ 49,000 ਵੋਟ ਜਿਹੜੀ ਹੈ ਉਹ ਸਾਨੂੰ ਐਮਪੀ ਇਲੈਕਸ਼ਨ ਦੇ ਵਿੱਚ ਪਈ ਸੀ, ਬਾਈ ਇਲੈਕਸ਼ਨ ਜਿਹੜੀ ਹੋ ਕੇ ਹਟੀ ਹੈ, ਉਹਦੇ ਵਿੱਚੋਂ 49,000 ਚੋਂ ਅਸੀਂ 30,000 ਗਿਣ ਲੈਂਦੇ ਹਾਂ ਕਿ ਭਾਈ ਸਾਨੂੰ ਇਹ ਵਿਧਾਇਕੀ ਦੇ ਤੌਰ ਦੇ ਉੱਪਰ ਪੈ ਜਾਣੀ ਹੈ। ਉਸ ਤੋਂ ਬਾਅਦ ਕਹਿੰਦੇ 15-20,000 ਵੋਟ ਤਾਂ ਅਸੀਂ ਤੁਰ ਫਿਰ ਕੇ ਇਕੱਠੀ ਕਰ ਲੈਣੀ ਹੈ। ਹੁਣ ਇਕੱਠੀ ਹੁੰਦੀ ਹੈ ਕਿ ਨਹੀਂ, ਇਹ 15-20,000 ਵੋਟ ਕਿੱਧਰਲੇ ਪਾਸੇ ਨੂੰ ਜਾ ਕੇ ਭੁਗਤਦੀ ਹੈ, ਕਿਉਂਕਿ ਬੀਐਸਪੀ ਦੇ ਉੱਪਰ ਕਿਤੇ ਨਾ ਕਿਤੇ ਯਕੀਨ ਉਹ ਵੀ ਕਰਦੇ ਹੋਣਗੇ। ਉਹਨਾਂ ਦਾ ਸੰਪਰਕ ਅਜੇ ਤੱਕ ਵੀ ਉਹਨਾਂ ਬੀਐਸਪੀ ਦੇ ਵੱਡੇ ਲੀਡਰਾਂ ਦੇ ਨਾਲ ਹੋਵੇਗਾ ਜਿਨ੍ਹਾਂ ਦੇ ਗਿੱਟੇ ਗੋਡੇ ਘੁੱਟਣਗੇ ਜਾ ਕੇ ਕਿ ਭਾਈ ਸਾਨੂੰ ਵੋਟ ਪਵਾਓ, ਅਸੀਂ ਤੁਹਾਡੇ ਹੀ ਆ, ਕੰਮ ਵੀ ਤੁਹਾਡੇ ਲਈ ਕਰਨਾ ਹੈ। ਤੇ ਖਾਸ ਤੌਰ ਦੇ ਉੱਪਰ ਇੱਥੇ ਰਿਜ਼ਰਵ ਸੀਟ ਹੋਣ ਕਰਕੇ ਐਸਸੀ ਜਿਹੜੇ ਵਰਗ ਦੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਖਾਸ ਤੌਰ ਦੇ ਉੱਪਰ ਦੇਖਿਆ ਜਾ ਰਿਹਾ ਕਿ ਇਲਾਕੇ ਨੂੰ ਕਿਹੜੇ ਵਿਅਕਤੀ ਦੀ, ਕਿਹੜੇ ਉਮੀਦਵਾਰ ਦੀ, ਕਿਹੜੇ ਨੇਤਾ ਦੀ, ਕਿਹੜੇ ਸਮਾਜ ਸੇਵੀ ਦੀ ਦੇਣ ਹੈ ਤੇ ਉਹ ਕਿਹੜੀ ਪਾਰਟੀ ਦੇ ਨਾਲ ਜੁੜਿਆ ਹੋਇਆ। ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਜ਼ਰੂਰ ਰਿਜ਼ਲਟ ਜਿਹੜੇ ਨੇ, ਨਤੀਜੇ ਜਿਹੜੇ ਨੇ, ਉਹਨਾਂ ਦੇ ਵਿੱਚ ਪ੍ਰਭਾਵ ਪਾਉਣਗੀਆਂ।
ਜੀ ਬਿਲਕੁਲ, ਇਹ ਤਾਂ ਬਿਲਕੁਲ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ 20 ਤਰੀਕ ਨੂੰ ਵੋਟਾਂ ਪੈਣਗੀਆਂ ਤਾਂ ਪਤਾ ਲੱਗੇਗਾ ਕਿ ਆਖਰ ਕਿਹੜੇ ਲੋਕ ਜਿਹੜੇ ਨੇ ਕਿਸ ਉਮੀਦਵਾਰ ਨੂੰ ਜਿਤਾਉਣਾ ਚਾਹੁੰਦੇ ਨੇ। ਜਦੋਂ ਰਿਜ਼ਲਟ ਆਵੇਗਾ ਤਾਂ ਹੀ ਇਸ ਦਾ ਫੈਸਲਾ ਹੋਵੇਗਾ। ਪਰ ਤੁਸੀਂ ਕੀ ਸੋਚਦੇ ਹੋ, ਤੁਹਾਡੀ ਰਾਏ ਕੀ ਹੈ Chabbewal ਸੀਟ ਨੂੰ ਲੈ ਕੇ ਕਿ ਤੁਸੀਂ ਕਿਸ ਨੂੰ ਵੋਟ ਦਿਓਗੇ ਤੇ ਆਖਰ ਕਿਉਂ ਦਿਓਗੇ? ਆਪਣਾ ਕਾਰਨ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕਮੈਂਟ ਦੇ ਵਿੱਚ। ਫਿਲਹਾਲ ਅੱਜ ਅਸੀਂ ਗੱਲਬਾਤ ਕੀਤੀ ਹੈ Chabbewal ਸੀਟ ਦੀ, ਜੋ ਕਿ ਬੇਹੱਦ ਹੀ ਹੌਟ ਸੀਟ ਮੰਨੀ ਜਾ ਰਹੀ ਹੈ, ਜਿਸ ਦੇ ਵਿੱਚ ਰਣਜੀਤ ਕੁਮਾਰ ਕਾਂਗਰਸ ਦੇ ਵੱਲੋਂ ਉਤਰੇ ਹੋਏ ਨੇ, ਜੋ ਕਿ ਬੀਐਸਪੀ ਛੱਡ ਕੇ ਆਏ ਹੋਏ ਨੇ। ਦੂਜੇ ਪਾਸੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਤਾਂ ਇਸ ਦੇ ਵਿੱਚ ਇਸ਼ਾਨ Chabbewal, ਜੋ ਕਿ ਡਾਕਟਰ ਰਾਜਕੁਮਾਰ Chabbewal ਦੇ ਪੁੱਤ ਨੇ, ਉਹ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ ਤੇ ਨਾਲ ਹੀ ਭਾਜਪਾ ਦੇ ਵੱਲੋਂ ਸੋਹਨ ਸਿੰਘ ਠੰਡਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਏ ਹੋਏ ਨੇ, ਤਾਂ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ। ਜੋ ਚੋਣ ਪ੍ਰਚਾਰ ਹੈ ਲਗਾਤਾਰ ਇਹਨਾਂ ਦੇ ਵੱਲੋਂ ਜਾਰੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ ਆਖਰ ਜਿੱਤ ਕਿਸ ਦੀ ਹੁੰਦੀ ਹੈ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਤੇ ਮੇਰੇ ਸਹਿਯੋਗੀ ਸ਼ੇਰਗਿੱਲ ਜੋ ਨੇ, ਉਹਨਾਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਕਵਿਤਾ ਲੈ ਕੇ ਹਾਜ਼ਰ।